ਸਨੇਹਾ ਕਾਦਰੀ।
ਆਪਲ ਕੇ ਹੁੰਦੇ ਸਰਕਾਰ।
ਤੋਂ ਬੜੇ ਹੀ ਧੂਮਧਾਮ ਨਾਲ ਮੇਲੇ ਮੇਲਾ ਮਨਾਇਆ ਜਾ ਰਿਹਾ ਹੈ।
ਅੱਜ ਦਾ ਕੀ ਪ੍ਰੋਗਰਾਮ ਕਰਾਇਆ ਜਾ ਰਿਹਾ ਜੀ?
ਅੱਜ ਦੀ ਮਹਿੰਦੀ ਰਸਮ ਚੱਲ ਰਹੀ ਹੈ, ਸਭ ਧੂਮਧਾਮ ਨਾਲ ਮਨਾ ਰਹੇ ਆ ਮਹਿੰਦੀ ਰਸਮ ਪੂਰੀ। ਖੁਸ਼ ਰਹਿ।
ਸੰਗਤ ਨੂੰ ਤੇ ਭੈਣਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤ ਭੈਣਾਂ ਨੂੰ ਇਹੀ ਕਹਿਣਾ ਚਾਹੁੰਦੇ ਆ, ਆਓ ਵਾਧਾ ਪਾਓ। ਹਾਂਜੀ ਹਾਂਜੀ, ਕੱਲ੍ਹ ਮੇਲਾ ਰਸ ਮੇਲਾ ਹੈਗਾ ਆ।
ਹਾਂਜੀ, ਮੇਰਾ ਨਾਮ ਸਾਈਂ ਬੱਲੂ ਸ਼ਾਹ ਜੀ ਕਾਦਰੀ। ਸਾਲਾਨਾ ਮੇਲਾ ਚੱਲਦਾ ਆ ਰਿਹਾ, ਖੂਹ ਵਾਲੀ ਸਰਕਾਰ ਹੈ ਆਪਣੀ। ਆਪਣੇ ਪੀਰ ਬਜ਼ੁਰਗ ਪੁਰਾਣੇ ਹੀ ਜਿਹੜੇ ਸਮੇਂ ਤੋਂ ਮੇਲਾ ਮਨਾਉਂਦੇ ਆ ਰਹੇ ਸੀ। ਹੁਣ ਉਹਨਾਂ ਨੇ ਸ- ਜਿਹੜੀ ਸੇਵਾ ਆ ਉਹ ਸਾਨੂੰ ਲਾਈ ਆ ਅਤੇ ਅਸੀਂ ਹਰ ਸਾਲ ਇਹਨਾਂ ਦੇ ਮੇਲੇ 'ਚ ਸੰਗਤਾਂ ਨੂੰ ਸੱਦੀਦਾ ਅਤੇ ਲੰਗਰ ਭੰਡਾਰਾ ਚਲਾਈਦਾ।
ਕਿੰਨੇ ਸਾਲ ਹੋ ਗਏ ਨੇ ਮੇਲਾ ਕਰਵਾਉਂਦੇ?
ਇਹ ਸਾਲਾਨਾ ਮੇਲਾ ਹੀ ਹੋ ਰਿਹਾ ਵਾ। ਇਹ ਦੋ ਹਜ਼ਾਰ ਘੱਟੋ ਘੱਟ ਤੀਹ ਪੈਂਤੀ ਸਾਲ ਹੋ ਗਏ, ਚਾਲੀ ਸਾਲ ਇਹ ਮੇਲੇ ਨੂੰ ਕਰਾਉਂਦੇ।
ਤੇ ਬਾਬਾ ਜੀ, ਇਸ ਜਗ੍ਹਾ ਦਾ ਇਤਿਹਾਸ ਕੀ ਹੈ?
ਬਾਬਾ ਜੀ ਅੱਜ
ਇਤਿਹਾਸ ਦੱਸ ਦਿਓ।
ਇਸ ਜ- ਇਸ ਜਗ੍ਹਾ ਦਾ ਇਤਿਹਾਸ ਇਹੋ ਵੀ ਇਹ ਬਹੁਤ ਪੁਰਾਣੀ ਜਗ੍ਹਾ ਵਾ ਅਤੇ ਇਸ ਜਗ੍ਹਾ 'ਤੇ ਸਾਰੇ ਹਰ ਸਾਲ ਮੇਲੇ 'ਤੇ ਆਉਂਦੇ, ਸਾਲਾਨਾ ਮੇਲਾ ਕਰਾਈਦਾ ਵਾ। ਹਰ ਜਗ੍ਹਾ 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 ਤੋਂ ਆਉਂਦੇ, ਆਪਣੇ ਇੱਥੇ ਸਲਾਮ ਕਰਨ, ਮੱਥਾ ਟੇਕਣ ਆਉਂਦੇ, ਆਪਣੇ ਆਪਣੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ।
ਕਿੰਨੇ ਦਿਨ ਪਹਿਲਾਂ ਮੇਲੇ ਦੀ ਤਿਆਰੀ ਸਟਾਰਟ ਹੋ ਜਾਂਦੀ ਹੈ?
ਇਹ ਮੇਲੇ ਦੀ ਤਿਆਰੀ ਤਾਂ ਮਹੀਨਾ ਡੇਢ ਮਹੀਨਾ ਪਹਿਲਾਂ ਹੀ ਤਿਆਰੀ ਸ਼ੁਰੂ ਹੋ ਜਾਂਦੀ ਹੈ। ਹਾਂਜੀ।
ਤੇ ਜਿਹੜਾ ਕੱਲ ਰਾਤ ਦੀ ਮਹਿਫਲ ਹੈ, ਉਹਦੇ ਵਿੱਚ ਕਿਹੜੇ ਕਿਹੜੇ ਕਲਾਕਾਰ ਆ ਰਹੇ ਨੇ, ਸਾਨੂੰ ਦੱਸੋ।
ਉਹਦੇ 'ਚ ਆਪਣੇ ਕਵਾਲ ਪਾਰਟੀ ਆ ਰਹੀ ਆ, ਅੱਬਲ ਕਵਾਲ ਆਪਣੇ ਆ ਰਹੇ, ਹੋਰ ਆਪਣੀਆਂ ਦੋ ਤਿੰਨ ਪਾਰਟੀਆਂ ਆ ਰਹੀਆਂ ਵਾ।
ਵਿਸ਼ਾਲ ਕਾਦਰੀ।
ਵਿਸ਼ਾਲ ਕਾਦਰੀ ਪਾਰਟੀ ਆ ਰਹੀ ਹੈ, ਹੋਰ ਆਪਣੇ ਮੁੰਡੇ ਸੈਂਡੀ ਆ ਰਿਹਾ ਇੱਕ, ਉਹਨਾਂ ਨੇ ਵੀ ਪ੍ਰੋਗਰਾਮ ਕਰਨਾ ਆ ਕੇ। ਮੈਂ ਕਿ ਆਪਣੀਆਂ ਚਾਰ ਪੰਜ ਪਾਰਟੀਆਂ ਜਿਹੜੀਆਂ ਆਪਣੇ ਰਾਤ
ਤੇ ਜਿਸ ਤਰ੍ਹਾਂ ਨੌ
ਬਾਬਾ ਜੀ, ਅੱਜ ਦਾ ਕੀ ਪ੍ਰੋਗਰਾਮ ਤੁਹਾਡੇ ਕਰਵਾਇਆ ਜਾ ਰਿਹਾ ਜੀ?
ਨੂੰ ਆਉਂਦੇ। ਅੱਜ ਦੀ ਆਪਣੀ ਹੈਗੀ ਆ ਵੀ ਸਰਕਾਰ ਦੀ ਅੱਜ ਮਹਿੰਦੀ ਰਸਮ ਹੈ ਆਪਣੀ, ਜਿਹੜੀ ਆਪਾਂ ਮਨਾ ਰਹੇ ਹਾਂ। ਅੱਜ ਸੰਗਤਾਂ ਆ ਰਹੀਆਂ ਵਾ, ਹੁਣ ਲੰਗਰ ਭੰਡਾਰਾ।
ਬਾਬਾ ਜੀ, ਕਿੱਥੋਂ ਕਿੱਥੋਂ ਦੀ ਸੰਗਤਾਂ ਤੁਹਾਡੇ ਦਰਬਾਰ 'ਤੇ ਪਹੁੰਚ ਰਹੀਆਂ ਹਾਜ਼ਰੀ ਵਾਸਤੇ?
ਸੰਗਤਾਂ ਆਪਣੀਆਂ ਬਹੁਤ ਬਹੁਤ ਦੂਰ ਤੋਂ ਆ ਰਹੀਆਂ, ਜਿਨ੍ਹਾਂ ਨੂੰ ਚਾਹਤ ਹੈ ਉਹ ਜਲੰਧਰ, ਲੁਧਿਆਣੇ, ਪੂਰੇ ਪੰਜਾਬ 'ਚ, ਅੰਮ੍ਰਿਤਸਰ ਤੋਂ ਪੂਰੀਆਂ ਆ ਰਹੀਆਂ ਵਾ ਹੁਣ ਮਾ
ਪੂਰੇ ਪੰਜਾਬ 'ਚ ਹੀ ਆ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਨੌਜਵਾਨਾਂ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦੇ ਆਪਾਂ ਵੀ ਆਪਣਾ ਮਹਾਰਾਜ ਦਾ ਨਾਂ ਲਓ, ਕਿਉਂਕਿ ਇਹਦੇ 'ਚ ਹੀ ਬਲ ਹੈਗਾ ਵਾ, ਇਹਦੇ 'ਚ ਸਾਰੀ ਗੱਲਬਾਤ ਹੈ। ਮਹਾਰਾਜ ਦਾ ਨਾਂ ਲਓ, ਆਪਣੀ ਸੇਵਾ ਕਰੋ ਅਤੇ ਆਪਣਾ ਕੰਮ ਕਾਰ ਕਰੋ, ਵਧੀਆ ਜ਼ਿੰਦਗੀ ਸਫਲ ਹੋਏਗੀ।
ਨਾਮ ਰਮੇਸ਼ ਕਾਦਰੀ। ਇਹ ਜਿਹੜੀ ਜਗ੍ਹਾ ਆ, ਮਤਲਬ ਕਿ ਪਾਕਿਸਤਾਨ ਦੇ ਵੇਲੇ ਦੀ ਜਗ੍ਹਾ ਆ। ਪਹਿਲੇ ਸਾਡੇ ਬਜ਼ੁਰਗ ਜਿਹੜੇ ਕਿ ਇੱਥੇ ਸੇਵਾ ਕਰਦੇ ਸੀ। ਉਸ ਤੋਂ ਬਾਅਦ 'ਚ ਚਲੋ ਮਹਾਰਾਜ ਨੇ ਸਾਡੀ ਡਿਊਟੀ ਲਾਈ ਹੈ ਅਤੇ ਆਪਾਂ ਵੀ ਸੇਵਾ ਕਰਦੇ ਹਾਂ। ਤਰੀਕ ਰੱਖੀ ਹੈ ਅਤੇ ਇੱਕੋ ਹੀ ਤਰੀਕ ਹੁੰਦੀ ਹੈ ਸਾਡੀ ਇੱਕ ਜੁਲਾਈ ਦੀ, ਦਿਨ ਵਾਰ ਇਹਦੇ ਵਿੱਚ ਕੁਛ ਨਹੀਂ ਹੈ। ਅਤੇ ਉਸ ਤੋਂ ਪਹਿਲਾਂ ਆਪਾਂ ਮਹਿੰਦੀ ਡੋਰੀ ਜਿਹੜੀ ਕਿ ਮ ਮਨਾਉਂਦੇ ਇੱਕ ਦਿਨ ਪਹਿਲਾਂ। ਅਤੇ ਹੁਣ ਕੱਲ੍ਹ ਮੇਲਾ ਅਤੇ ਕੱਲ੍ਹ ਉਹਦੇ ਵਿੱਚ ਕਵਾਲ ਹੈ, ਕਈ ਸਿੰਗਰ ਹੈ ਜਿਹੜੇ ਕਿ ਲੱਗਣਗੇ ਅਤੇ ਬਾਕੀ ਪੰਜਾਬ ਦੇ ਵਿੱਚੋਂ ਬਹੁਤ ਦੂਰ ਦੂਰ ਤੋਂ ਜਿਹੜੀਆਂ ਸੰਗਤਾਂ ਕਿ ਇੱਥੇ ਆਉਂਦੀਆਂ।
ਬਾਬਾ ਜੀ, ਇਸ ਤਰ੍ਹਾਂ ਤੋਂ ਤੁਹਾਨੂੰ ਉਪਰਾਲੇ ਕਰਕੇ ਤੁਹਾਨੂੰ ਕਿੰਨੀ ਖੁਸ਼ੀ ਹੁੰਦੀ ਮਨ ਦੇ ਵਿੱਚ?
ਬਹੁਤ ਜ਼ਿਆਦਾ ਹੁੰਦੀ, ਖੁਸ਼ੀ ਹੁੰਦੀ ਤਾਂ ਕਰੀਦਾ, ਹਰ ਸਾਲ ਕਰੀਦਾ। ਬਹੁਤ ਜ਼ਿਆਦਾ ਮਨ ਦੇ ਵਿੱਚ ਖੁਸ਼ੀ ਹੁੰਦੀ ਹੈ ਅਤੇ ਹਰ ਵਾਰ ਸੋਚੀਦਾ ਕਿ ਵੱਧ ਤੋਂ ਵੱਧ ਹੀ ਕਰੀਏ।
ਮੇਰਾ ਨਾਂ ਜੀ ਕਰਨ ਮੱਟੂ, ਵਿਧਾਨ ਸਭਾ ਕਮੇਟੀ ਮੈਂਬਰ, ਆਮ ਆਦਮੀ ਪਾਰਟੀ ਤੋਂ ਜੀ। ਬਚਪਨ ਤੋਂ ਹੀ ਇੱਥੇ ਆਪਾਂ ਸੇਵਾ ਕਰਦੇ ਆਨੇ ਜੀ। ਇਹ ਸਾਡੇ ਬਾਬਾ ਬੱਲੂ ਸ਼ਾਹ ਜੀ ਕਾਦਰੀ ਜੀ ਗੱਦੀ ਨਸ਼ੀਨ, ਹਰ ਤਰ ਹਰ ਸਾਲ ਦੀ ਹਰ ਸਾਲ ਦੀ ਤਰ੍ਹਾਂ ਇੱਥੇ ਬੜੀ ਧੂਮ ਧਾਮ ਨਾਲ ਜੀ ਮੇਲਾ ਮਨਾਇਆ ਜਾਂਦਾ। ਸੰਗਤਾਂ ਸਾਰੇ ਪੰਜਾਬ ਤੋਂ ਇੱਥੇ ਆਉਂਦੀਆਂ ਜੀ।
ਕਾਫੀ ਦੂਰ ਤੋਂ।
ਬਾਬਾ ਜੀ, ਅੱਜ ਕੱਲ੍ਹ ਦੇ ਨੌਜਵਾਨਾਂ ਦੀ ਕੀ ਚੰਗਾ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਕਿ ਪੜ੍ਹੋ ਲਿਖੋ, ਸੰਘਰਸ਼ ਕਰੋ ਅਤੇ ਚੜ੍ਹਦੀ ਕਲਾ 'ਚ ਰਹੋ।
ਨਸ਼ਾ ਤੋਂ ਦੂਰ ਰਹੋ।
ਸੰਗਤਾਂ ਵੱਲੋਂ ਤੁਹਾਨੂੰ ਕਿੰਨਾ ਕੁ ਸਹਿਯੋਗ ਮਿਲਦਾ ਹਰ ਸਾਲ ਮੇਲੇ ਵਿੱਚ?
ਹਰ ਸਾਲ ਦੇ ਪੰਜਾਬ ਤੋਂ ਬਹੁਤ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ, ਉਹਨਾਂ ਦੀ ਮਰਿਆਦ ਪੂਰੀ ਹੁੰਦੀ ਆ।
ਤੇ ਕੋਈ ਖਾਸ ਪ੍ਰਬੰਧ ਕੀਤੇ ਜਾਂਦੇ ਲੰਗਰ ਭੰਡਾਰੇ ਤੁਹਾਡੇ ਵੱਲੋਂ?
ਖਾਸ ਪ੍ਰਬੰਧ ਤੁਹਾਡੇ ਸਾਹਮਣੇ ਹੀ ਆ, ਲੰਗਰ ਭੰਡਾਰਾ ਸਭ ਜਲ ਪਾਣੀ ਸਾਰਾ ਸ਼ੁਰੂ ਆ। ਤਿੰਨ ਚਾਰ ਦਿਨ ਚੱਲਦਾ ਰਹਿੰਦਾ ਜੀ ਲੰਗਰ ਪਾਣੀ ਇੱਥੇ ਜੀ।
ਕਾਦਰੀ। ਔਰ ਇਹ ਮੈਂ ਜਦੋਂ ਦੀ ਮਤਲਬ ਕਿ ਮੇਰੀ ਸ਼ਾਦੀ ਹੋਈ ਆ, ਮੈਂ ਦੇਖਿਆ ਆ ਕਿ ਉਸ ਤੋਂ ਪਹਿਲੇ ਵੀ ਸਾਡੇ ਬਜ਼ੁਰਗ ਸੀ ਜਿਹੜੇ, ਉਹ ਵੀ ਇੱਥੇ ਧੂਮ ਧਾਮ ਨਾਲ ਹੀ ਮੇਲਾ ਮਨਾਉਂਦੇ ਸੀ, ਅਤੇ ਹੁਣ ਸਾਡੀ ਬਸ ਵਾਰੀ ਆ ਗਈ ਆ ਅਤੇ ਅਸੀਂ ਵੀ ਆਪਣਾ ਡਿਊਟੀ ਦੇ ਰਹੇ ਹਾਂ ਔਰ ਹਰ ਸਾਲ ਮੇਲਾ ਮਨਾ ਰਹੇ ਹਾਂ। ਅੱਜ ਦੀ ਰਸਮ ਜਿਹੜੀ ਮਹਿੰਦੀ ਦੀ ਰਸਮ ਆ।
ਕਿੰਨੀ ਕੁ ਖੁਸ਼ੀ ਹੁੰਦੀ ਤੁਹਾਨੂੰ ਮੇਲੇ ਵਿੱਚ ਆ ਕੇ ਦਰਬਾਰ 'ਚ ਪਹੁੰਚ ਕੇ?
ਹਾਂਜੀ, ਬਹੁਤ ਖੁਸ਼ੀ ਹੁੰਦੀ ਆ, ਤਾਂ ਹੀ ਤਾਂ ਆਈਦਾ।
ਮੇਲੇ ਦੀ ਬਹੁਤ ਖੁਸ਼ੀ ਹੈ।
ਹਾਂਜੀ।